ਭੂਆ, ਮੈਂ ਨਹਾਵਾਂ ਜਾ ਕੇ?
ਪਹਿਲਾਂ ਮੈਨੂੰ ਨਹਾ ਲੈਣ ਦੇ।
ਇਹ ਨਹੀਂ ਭੈਣਾ, ਤੂੰ ਬੜਾ ਟਾਈਮ ਲਾਉਂਦੀ ਆ, ਪਾਣੀ ਪਾਈ ਜਾਨੀ ਆ, ਪਾਈ ਜਾਨੀ ਆ। ਮੈਨੂੰ ਨਹਾ ਲੈਣ ਦੇ ਜਾ ਕੇ ਪਹਿਲਾਂ।
ਤੈਨੂੰ ਸੁਣਦਾ ਨਹੀਂ? ਪਹਿਲਾਂ ਮੈਨੂੰ ਨਹਾ ਲੈਣ ਦੇ।
ਨਹੀਂ ਜੀ, ਮੈਂ ਨਹਾਉਂਗੀ ਪਹਿਲਾਂ।
ਪਹਿਲਾਂ ਮੇਰਾ ਸੂਟ ਪ੍ਰੈਸ ਕਰ।
ਕਿੱਡੀ ਵਿਆਹ ਤੇ ਜਾਣਾ, ਸੂਟ ਪ੍ਰੈਸ ਕਰ।
ਮੈਨੂੰ ਨਹੀਂ ਪਤਾ ਯਾਰ, ਨਹਾ ਲੈਣ ਦੇ ਪਹਿਲਾਂ, ਏਦਾਂ ਨਾ ਕਰਿਆ ਕਰ, ਮੈਂ ਕਿੰਨਾ ਕੰਮ ਕੀਤਾ ਏ।
ਮੈਂ ਤੇ ਜਿੱਦਾਂ ਸੁੱਤੀ ਹੁਣ ਉੱਠੀ ਆ ਨਾ। ਹਾਂ, ਮੈਂ ਨਹੀਂ ਨਾ ਕੰਮ ਕਰਾਇਆ। ਮੈਨੂੰ ਨਹਾ ਲੈਣ ਦੇ ਅੜੀਏ, ਤੂੰ ਤੇ ਬੜਾ ਟਾਈਮ ਲਾਉਂਦੀ ਆ ਭੂਆ।
ਨਹੀਂ, ਮੈਂ ਅੱਜ ਛੇਤੀ ਨਹਾ ਲੈਣਾ ਵਾ।
ਨਹੀਂ, ਛੇਤੀ ਕਿਉਂ?
ਮੈਂ ਯਾਰ 2 ਮਿੰਟ ਲਾਣੇ ਸਾਰੇ, ਨਹਾ ਲੈਣ ਦੇ, ਏਦਾਂ ਨਾ ਕਰ। ਬਾਏ ਬੂਏ ਨਹੀਂ, ਤੈਨੂੰ ਸੁਣਦਾ ਨਹੀਂ? ਮੈਨੂੰ ਨਹਾ ਲੈਣ ਦੇ।
ਜਾਂਦੇ ਆ ਨਾਲ।
ਪਹਿਲਾਂ ਸੂਟ ਤੇ ਪ੍ਰੈਸ ਕਰ ਲੈ, ਉਨੀ ਦੇਰ ਮੈਂ ਨਹਾ ਲੈਨੀ, ਤੂੰ ਸੂਟ ਪ੍ਰੈਸ ਕਰ ਦੇ।
ਮੈਂ ਵੀ ਏਦਾਂ ਹੀ ਪਾਣ ਲੱਗੀ ਸੀ ਜੇ, ਪ੍ਰੈਸ ਪ੍ਰੂਸ ਨਹੀਂ ਕਰਨਾ, ਗਰਮੀ ਇੰਨੀ ਹੈ, ਪ੍ਰੈਸ ਨੂੰ ਕਰ ਲੈ ਇੱਥੇ।
ਆ ਗਏ ਪਹਿਲਾਂ ਨਹਾ ਕੇ ਮਜ਼ਾ, ਬਹਿ ਗਈ ਹੁਣ ਇੱਥੇ ਸੱਜ ਕੇ। ਚੰਗਾ ਭਲਾ ਕਿਹਾ ਸੀ ਸੂਟ ਪ੍ਰੈਸ ਕਰ ਲੈਣ ਦੇ, ਪਾ ਕੇ ਬਹਿ ਗਈ ਏਦਾਂ ਹੀ ਤੇ ਮੈਨੂੰ ਵੀ ਏਦਾਂ ਹੀ ਪਵਾਤਾ।
ਹਾਂ, ਇਹ ਕਿਹੜਾ ਲੱਭਣ ਦੇ ਆ?
ਲੱਭਣ ਨਹੀਂ ਡੇ ਤੈਨੂੰ।
ਚੰਗੇ ਭਲੇ ਵੇਖ ਲੱਗਦੇ ਲੱਗਦੇ ਆ, ਵੇਖ ਕੋਟਨ ਦੇ ਆ ਸੂਟ, ਕੋਟਨ ਦੇ ਕੱਪੜਿਆਂ ਨੂੰ ਨਾ ਇੰਨੀ ਪ੍ਰੈਸ ਕਰਨ ਦੀ ਲੋੜ ਨਹੀਂ ਪੈਂਦੀ, ਠੀਕ ਆ?
ਉਹ ਮਾਰ ਕੇ ਚਪੇੜ ਸੁੱਟਾਂਗੀ ਤੈਨੂੰ ਪਰੇ। ਤੈਨੂੰ ਵੀ ਕਹਿਣ ਡਈ ਦੂਜੇ ਬਾਥਰੂਮ 'ਚ ਨਹਾ ਲਾ, ਮੈਨੂੰ ਵੀ ਨਾਲ ਪਹਿਲਾਂ ਨਹਾ ਲੈਣ ਦੇ ਨਾ।
ਅੱਛਾ, ਮੈਂ ਦੂਜੇ ਚ ਨਹਾਣਾ ਤੇ ਤੁਸੀਂ ਚੱਲ ਜਾਂਦੇ ਉਧਰ।
ਮੈਂ ਕਿਉਂ ਜਾਂਦੀ? ਤੂੰ ਜਾਂਦੀ।
ਐਡੇ ਤਮੂੜਾਂ ਦੇ ਖੱਖਰ ਲੱਗੇ ਉੱਥੇ ਤੇ ਮੈਂ ਉੱਥੇ ਨਹਾ ਲੈਂਦੀ ਜਾ ਕੇ, ਹਨਾ? ਆਪਣੀ ਵਾਰੀ ਪਤਾ ਚੀਕਾਂ ਮਾਰਦੀ ਹੁੰਦੀ ਜਦੋਂ।
ਲੱਗੇ ਹੁੰਦੇ ਇੱਥੇ। ਜਿੱਦਾਂ ਨਾ ਕਰਿਆ ਕਰ ਬਹੁਤੀਆਂ ਮੇਰੇ ਨਾਲ, ਮੈਨੂੰ ਗੁੱਸਾ ਬੜਾ ਚੜਦਾ ਈ।
ਅੱਛਾ, ਗੁੱਸਾ ਚੜਦਾ ਇੱਥੇ।
ਤੇ ਹੁਣ ਵਿਹਲੀ ਕੀ ਕਰੀ ਜਾਨੀ? ਕੋਈ ਕੰਮ ਕਰ ਲਾ। ਬਹਿ ਗਈ ਲਾ ਕੇ ਸੁਰਖਾ ਬਿੰਦਾ ਕਿੱਦਾਂ ਤਿਆਰ ਸ਼ਿਆਰ ਹੋ ਕੇ।
ਹਾਂ, ਫੇਰ ਕੀ ਆ, ਵੀਡੀਓ ਨਹੀਂ ਬਣਾਣੀ ਆ?
ਵੀਡੀਓ ਬਣਾਣੀ ਆ ਤੈਨੂੰ, ਵੀਡੀਓ ਦੀ ਪਈ ਰਹਿੰਦੀ, ਹੋਰ ਨਹੀਂ ਕੁਛ ਕਰ ਸਕਦੀ।
ਹਾਂ, ਹੋ ਅੱਛਾ, ਕੰਮ ਨਹੀਂ ਨਾ ਮੈਂ ਕਰਦੀ ਹੈਗੀ।
ਚੱਲ ਚੁੱਪ ਕਰ ਜਾ, ਐਵੇਂ ਬਹਿਸ ਨਾ ਕਰੀ ਜਾ ਮੇਰੇ ਨਾਲ। ਚੰਗਾ।
ਚੰਗਾ, ਜਾਓ ਜਾਓ, ਆਪਣਾ ਕੰਮ ਕਰੋ ਜਾ ਕੇ।
ਏਦਾਂ ਹੀ ਸਾਰਾ ਦਿਨ ਲੰਘ ਜਾਂਦਾ ਸਾਡਾ, ਕਦੇ ਹੱਸਦਿਆਂ ਖੇਡਦਿਆਂ ਲੜਦਿਆਂ ਲੁੜਦਿਆਂ। ਇੰਨੀਆਂ ਜਿੱਦਾਂ ਕਰਦੀ ਆ ਨਾ, ਜਿੱਦਾਂ ਮੇਰੀ ਭੈਣ ਹੁੰਦੀ ਹੈ। ਪਰ ਚਲੋ, ਟਾਈਮ ਤੇ ਸਾਡਾ ਪਾਸ ਹੋ ਹੀ ਜਾਂਦਾ। ਸਾਰੇ ਦਿਨ ਏਦਾਂ ਹੀ ਗੱਲਾਂ ਬਾਤਾਂ ਕਰਦਿਆਂ, ਦੁੱਖ ਸੁੱਖ ਕਰਦੀਆਂ ਰਹਿੰਦੀਆਂ, ਏਦਾਂ ਹੀ ਟਾਈਮ ਲੰਘ ਜਾਂਦਾ। ਪਰ ਕੁਝ ਕੁ ਸਮਿਆਂ ਤੱਕ ਨਾ ਹੁਣ ਇਹਨੇ ਮੇਰੇ ਤੋਂ ਵਿਛੜ ਜਾਣਾ ਤੇ ਮੈਂ ਇਹ ਤੋਂ ਵਿਛੜ ਜਾਣਾ। ਕੋਈ ਇਹ ਜੁਲਾਈ ਮਹੀਨਾ ਨਾ, ਬਸ 2 ਕੁ ਮਹੀਨਿਆਂ ਤੱਕ ਥੋੜੇ ਰਸਤੇ ਸਾਡੇ ਵੱਖ-ਵੱਖ ਹੋ ਜਾਣੇ ਆ। ਅਗਰ ਫਿਰ ਕਿਤੇ ਮੇਲ ਹੋਏਗਾ, ਮਤਲਬ ਇਕੱਠੇ ਹੋਣ ਦਾ, ਇਕੱਠੇ ਰਹਿਣ ਦਾ, ਫਿਰ ਉਦੋਂ ਇਕੱਠੇ ਹੋਵਾਂਗੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਏਦਾਂ ਹੀ ਆਪਾਂ ਘੈਂਟ ਘੈਂਟ ਵਲੌਗ ਲੈ ਕੇ ਆਉਂਦੇ ਰਵਾਂਗੇ।